ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੁਰਜ ਨੱਥੋਕੇ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੇੜੇ ਸਰਹਾਲੀ ਤੇ ਪੱਟੀ ਇਹਦੇ ਆਂਢ ਗੁਆਂਢ ਦੇ ਨਗਰ ਰਹਿ ਜਾਂਦੇ ਸੱਜਣੋ, ਮੇਨ ਸ਼ਹਿਰ, ਮੇਨ ਕਸਬੇ। ਤੇ ਹੈਪੀ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਇੱਕ ਮੀਣੀ ਬਿਲਕੁਲ ਤਾਜੀ ਸੂਈ ਮਹਿਣ, ਮਗਰ ਵੀ ਕੱਟੀ, ਤੇ ਇੱਕ ਸੱਜਣੋ ਤੋਕੜ ਗੱਬਣ ਚੈੱਕ ਪਾਸ, ਕਿੰਨੇ ਚਿਰ ਦੀ ਗੱਬਣ ਚੈੱਕ ਪਾਸ, ਇਹਦਾ ਹਿਸਾਬ ਕਿਤਾਬ ਵੀ ਜਿੰਨਾ ਹੋਇਆ ਉਹ ਸਾਰਾ ਪੁੱਛ ਲਾਂਗੇ। ਚਵਾਈ ਕਹਿੰਦਾ ਵੀਰ ਤੁਹਾਨੂੰ ਮੀਣੀ ਦੀ ਵਿਖਾਵਾਂਗੇ ਵੀਡੀਓ 'ਚ ਹੀ, ਕਹਿੰਦਾ ਕੰਡਾ ਕੋਲੇ ਰੱਖ ਲਿਆ, ਕਿੰਨਾ ਦੁੱਧ ਕੱਢਦੀ ਆ, ਕਹਿੰਦਾ ਸਾਰਾ ਹਿਸਾਬ ਕਿਤਾਬ ਅੱਜ ਭੈਣਾਂ ਭਰਾਵਾਂ ਨੂੰ ਫੇਰ ਸਾਂਝਾ ਕਰ ਦਿਆਂਗੇ। ਮੌਸਮ ਬੜਾ ਸੁਹਾਣਾ, ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਤੁਹਾਡਾ ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਬੜੀ ਚੰਗੀ ਮੈਂਹ ਚੰਗੇ ਦੁੱਧ ਤੋਂ ਸਟਾਰਟ ਹੋਈ ਆ। ਹੈਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਸਤਿਗੁਰ ਦੀ ਤੇ।
ਹੋਰ ਸੁਣਾ? ਸ਼ੁਕਰ ਆ, ਕਿਰਪਾ ਹੀ ਚਾਹੀਦੀ, ਚੜ੍ਹਦੀ ਕਲਾ, ਸ਼ੁਕਰ ਆ ਬਾਬਾ ਮਿਹਰ ਹੀ ਰੱਖੇ ਹਨਾ ਕਰਮਾਂ ਵਾਲਾ।
ਹਾਂਜੀ, ਮਿਹਰ ਮਿਹਰ ਮਾਲਕ ਦੀ। ਹਾਂਜੀ, ਬਸ ਜੀ, ਕੋ ਮਾਲਕ ਦੀ ਮਿਹਰ, ਕੋ ਤੁਹਾਡੀ ਮਿਹਰ ਆ।
ਨਹੀਂ, ਮਾਲਕ ਦੀ ਸਾਰਿਆਂ ਤੋਂ, ਬੰਦੇ ਦੇ ਹੱਥ ਵੱਸ ਕੱਖ ਵੀ ਨਹੀਂ, ਇਹਦਾ ਚਾਹ ਪਾਣੀ ਤੇ ਹੀਲਾ ਵਸੀਲਾ ਹੀ ਆ ਜਿਹੜਾ ਭਜਾਈ ਫਿਰਦਾ ਹਨਾ ਬੰਦੇ ਨੂੰ ਦਾਣਾ ਪਾਣੀ।
ਹਾਂਜੀ, ਬਸ ਜੀ, ਸਹੀ ਗੱਲ ਆ ਜੀ, ਸਹੀ ਗੱਲ ਆ। ਹਾਂਜੀ, ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਤੇ ਆਪਣਾ ਐਡਰੈਸ ਸਾਹਿਬ
ਨਾਮ ਮੇਰਾ ਹੈਪੀ ਆ, ਫੋਨ ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਇੱਕ ਵਾਰੀ ਹੋਰ ਕਰੀਏ ਰਿਪੀਟ। ਤੇ ਅੱਜ ਫਿਰ ਇੱਕ ਮੀਣੀ ਲਿਆਇਆ
ਇੱਕ ਮੀਣੀ ਲੈਣ ਦੀ, ਇੱਕ ਤੋਕੜ ਗੱਬਣ ਲਿਆਉਣੀਆਂ ਦੋ ਹੀ ਆ, ਲਿਆਉਣੇ ਸਿਰਾ ਹੀ ਕਰਿਆ ਕਰਨੇ ਆ।
ਹੁਣ ਚਵਾਈ। ਠੀਕ ਆ, ਕਿਆ ਬਾਤ।
ਆਹ ਵੇ ਲੋ ਕੁੜੀ, ਆਪਾਂ ਮੰਜਾ ਡਾਲੋ, ਮੈਂ ਤੇ ਕੋਈ ਖੁੱਡਾ ਨਹੀਂ ਡਿਗਵਾ, ਇੱਕੋ ਜਿਹੀ ਆ ਡੰਡੇ ਵਾਂਗੂ, ਚਮੜੀ ਵੀ ਕਾਗਜ਼ ਤਰਗੀ।
ਮੈਂ ਨਾ ਪਿੱਛੋਂ ਦਾ ਉਹਦੇ ਕਹਿ ਹਾਂ।
ਹਾਂ,
ਤੇ ਹੁਣ ਫਿਰ ਕਿੰਨਾ ਦੁੱਧ ਚਵਾਏਗਾ ਕੋਈ ਭੈਣ ਭਰਾ ਦਾ?
ਇਹ ਟਾਈਮ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਕੰਡੇ ਵਾਲਾ, ਅੱਜ ਪੰਜਵਾਂ ਦਿਨ ਸੂਈ ਨੂੰ ਆ।
ਪੰਜਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਤੋਂ ਬਾਰਾਂ ਤਿਆਰ ਆ, ਜਿਹੜਾ ਮਰਜ਼ੀ ਭੈਣ ਭਰਾ ਜੇ।
ਜਿਹੜਾ ਮਰਜ਼ੀ ਕੰਡਾ ਲੈ ਆਵੇ, ਤਸੱਲੀਆਂ ਕਰਾ ਕੇ, ਆਪਣੇ ਕੋਲ ਵੀ ਕੰਡਾ ਹੈਗਾ,
ਹਾਂ, ਤਸੱਲੀਆਂ ਕਰੀਏ, ਕੰਡਾ ਆਪਣੇ ਕੋਲੇ ਵੀ। ਹਾਂ, ਜੇ ਕੋਈ ਆਪਦਾ ਲਿਆਉਣਾ ਚਾਹੁੰਦਾ ਉਹ ਵੀ ਲਿਆ ਸਕਦਾ।
ਉਹ ਵੀ ਲਿਆ ਸਕਦਾ।
ਤੇ ਮੀਣੀ ਸਿੰਗ ਹਿਲਦਾ ਹਨਾ, ਇੱਕ ਤੜਾ ਗਈ ਤੇ ਇੱਕ ਹਿਲਦਾ।
ਸਿੰਗ ਹਿਲਦਾ ਜੀ, ਇੱਧਰ ਹਿੱਲੋ, ਇੱਕ ਤੜਾ ਗਈ ਆ। ਲੈ
ਆਹ ਵੇਖੋ ਵਾਕਈ ਸੱਜਣੋ,
ਉਹ ਜੀ ਮੈਂ ਨਹੀਂ ਜੀ, ਲਓ ਕੋਈ ਉਹ ਜੀ ਮੈਂ ਨਹੀਂ ਗੀ, ਚੰਗੇ ਲਾਣੇ ਘਰਾਣੇ ਦੀ ਮੈਂ ਵਾਂ, ਬਾਹਲਾ ਚੰਗਾ।
ਹਾਂ, ਪਿੱਛਾ ਪੁੱਛਾ ਬਾਹਲਾ ਚੱਕਮਾ
ਵੇਖ ਲੋ ਜੇ, ਤੇ ਜਦੋਂ ਮੈਂ ਬੋਲਿਓ ਖਾਲੀ ਖੁੱਲੀ ਹੋਈ, ਜਦੋਂ ਮੈਂ ਦੁੱਧ ਤੇ ਜਿਹੜੀ ਉਹਦੇ ਹੋਰ ਦੀ ਹੋਰ ਰੰਗ ਦਾ ਵਿਖਾਉਣੀ ਆ। ਆ ਮਾੜੀ ਜੀ ਥਾਂ ਤੇ ਭਲ ਜੀ ਆ, ਜਦੋਂ ਥਾਂ ਥੂ ਗਿੱਲਾ ਮੀਂਹ ਮੂੰਹ ਪੈਣ ਦਿਆ।
ਵਾਕਈ। ਤੇ ਤੋਰ ਕਰਾ ਦਈਏ ਚੈੱਕ, ਮਗਰ ਕੱਟੀ, ਮੁੜ ਕੇ ਚਵਾਈ ਵੀ ਵਿਖਾਉਣੀ ਆ।
ਮਗਰ ਕੱਟੀ, ਮਗਰ ਹਾਂਜੀ ਕੱਟੀ ਵੇਖੋ ਕਾਲੀ ਸ਼ਾਹ ਜੋ ਜੀ।
ਹਾਂ, ਕੱਟੀ ਬਹੁਤ,
ਅੱਜ ਪੰਜਾਂ ਦਿਨਾਂ ਦਾ ਸੂਆ, ਚਾਰੂ ਵੱਲੋਂ ਕਿੱਡੀ ਤੂੜੀ ਖਾਈ ਜਾਂਦੀਆਂ, ਪੱਠੇ ਪੁੱਠੇ ਪਤਾ ਹੋ ਜੇ ਮੀਂਹ ਕਿੱਥੇ ਆਉਂਦੇ ਆ।
ਹਾਂ ਸਹੀ ਗੱਲ ਆ। ਬਾਕੀ ਹਾਂ ਮੈਂ ਮੈਂ ਹੀ ਆ ਵਜਨ ਵਜਨ ਵੱਲੋਂ ਹੈਪੀ ਹੈ ਨਾ।
ਮੈਂ ਵੇਖ ਲਓ ਜੀ, ਲਓ ਮੈਂ ਕਹਿੰਦਾ ਵਜਨ ਸੂਸਾ ਚਾਹੀ ਆ, ਪਰ ਏਡੀ ਜਾਰੂ ਕੋਈ ਮੈਂ ਲੱਪਾ ਲੁੱਪਾ ਲਾਉਂਦੀ, ਲੱਪਾ ਲੁੱਪਾ ਨਹੀਂ ਵੇਲੇ ਲੱਗਾ ਮੈਂ ਦਾ।
ਵਾਕਿਆ ਹੀ ਯਾਰ ਗੱਡੀ ਦਾ ਇੰਜਣ ਹੀ ਆ, ਬਹੁਤ ਵੱਡੀ ਤੇ ਬੜੇ ਚੱਕਵੇਂ ਪਿੱਠ ਪੁੜੇ ਦੀ ਝੋਟੀ ਹੈ ਨਾ।
ਮੈਂ ਕਹਾ ਜੀ ਗੱਡੀ ਦਾ ਇੰਜਣ ਹੀ ਇਹਦੇ। ਹਾਂਜੀ, ਮੈਂ ਕਹਿੰਦਾ ਜੀ ਵੇਖੋ ਕੋਈ ਸ਼ੱਕ ਹੀ ਨਹੀਂ ਹੈਗਾ ਮੈਂ ਜਿੱਤੇ ਲਿਆ ਪੁੱਤ।
ਕਿਆ ਬਾਤ। ਨਹੀਂ ਉੜਾ ਬੰਨਾ ਹੀ ਨਹੀਂ ਯਾਰ ਜੱਟਾ, ਕੋਈ ਬਹੁਤ ਚੰਗੀ ਆ।
ਆ ਤੀਜਾ ਸੂਆ ਜੋ।
ਤੇ ਬਾਕੀ ਹਾਂ ਤੀਜਾ ਸੂਆ ਤੇ ਸੁਭਾਅ ਵੀ ਚੰਗਾ ਵੀ ਜਿੱਥੇ
ਹਾਂਜੀ ਹਾਂਜੀ, ਤੇ ਨਾ ਵੀ ਉਹ ਜੀ ਮੈਂ ਨਹੀਂ ਕੋਈ ਲਓ ਲਓ ਕੋਈ ਉਹ ਜੀ ਮੈਂ ਥੋੜਾ ਵਾ, ਕੋਈ ਉਹ ਜੀ ਹੋਵੇ ਤੇ ਮੈਂ ਮੂੰਹ ਹੀ ਨਹੀਂ ਫੜਾਉਂਦੀ, ਜੋ ਮਰਜ਼ੀ ਦੇਈ ਚਲੋ ਮੈਂ ਲਓ।
ਹਾਂ ਹਾਂ ਚਲਾ ਕੇ ਮਾ ਕਿਆ ਬਾਤ, ਪੂਰੀ ਚੰਗੀ ਆ।
ਹਾਂ ਬਸ ਜੀ, ਉਹਨਾਂ ਫਿਰ ਵੀ ਕੋਈ ਲੋੜ ਬਦਲੇ ਬੰਦਿਆਂ ਮੈਂ ਵੇਚੀ ਆ।
ਇੱਕ ਹੋਰ ਆ, ਘੋਨੀ ਦੀ ਘੋਨੀ ਤੇ ਮੀਣੀ ਦੀ ਮੀਣੀ।
ਮੀਣੀ ਦੀ ਮੀਣੀ ਦੋਵੇਂ ਸ਼ੌਂਕ ਪੂਰੇ ਕਰੂਗੀ।
ਜੇ ਇਧਰੋਂ ਨਿਗਾਹ ਮਾਰਾਂ, ਹਾਂ ਜੇ ਇਧਰੋਂ ਨਿਗਾਹ ਮਾਰਾਂਗੇ ਤਾਂ ਘੋਨੀ, ਤੇ ਜੇ ਉਧਰੋਂ ਜਾ ਕੇ ਮਾਰਾਂਗੇ ਤਾਂ ਮੀਣੀ।
ਹਾਂਜੀ, ਤੇ ਮੀਣੀ ਮੀਨ ਵੀ ਪੂਰਾ ਹਲਦਾ ਲਓ ਇਹੋ ਜੀ ਨਹੀਂ।
ਵਾਕਿਆ ਨਹੀਂ ਹਿਲਦਾ ਸਿੰਘ ਪੂਰਾ, ਮੈਂ ਚੈੱਕ ਕਰ ਲਿਆ।
ਹਾਂ ਹਾਂ,
ਲੈ ਚੱਲ ਸ਼ਾਹ, ਬਹੁਤ ਚੰਗੀ ਝੋਟੀ ਆ ਸੱਜਣੋ, ਤੀਜਾ ਸੂਆ, ਕਿਆ ਬਾਤ ਆ। ਲੇਵਾ ਵੇਖੋ ਤੁਸੀਂ।
ਕੋਈ ਸ਼ੱਕ ਨਹੀਂ ਸੰਧੂ ਸਾਹਿਬ, ਆਪਾਂ ਦੇ ਸਿਰੇ ਤੋਂ ਸਿਰਾ ਲਿਆਉਣੇ, ਗਾੜੀ ਵੀਰ ਆਪੇ ਦੱਸ ਦੇਣਗੇ ਵੀ ਚੰਗੀ ਆ ਤੇ ਮਾੜੀ ਆ।
ਹਾਂ ਤੇ ਬਾਕੀ ਆਪਾਂ ਦਿੱਤੀ ਚਵਾ ਕੇ ਦੂਜੀ ਮੈਂ ਵੀ,
ਦੂਜੀ ਮੈਂ ਵੀ ਆਪਾਂ ਇੱਥੇ ਭਾਜੀ ਚਵਾ ਕੇ ਤੇਰਾਂ ਕਿਲੋ ਕਹਿੰਦੇ ਚੌਦਾਂ ਕਿਲੋ ਕੰਡੇ ਦੇ ਦੁੱਧ ਰਖਾ ਕੇ ਦਿੱਤਾ ਆਪਾਂ।
ਅਗਲੇ ਦੀ ਰੂਹ ਖੁਸ਼ ਹੋਈ ਵੀ ਪੈਸੇ ਲਾਏ ਆ।
ਹਾਂਜੀ, ਬੰਦੇ ਆਂਦੇ ਵੀ ਵੀਰ ਜੀ ਜੇ ਕੋਈ ਬੰਦਾ ਦਿੰਦਾ ਤੇ ਇੱਕ ਤੀਹ ਦੀ ਵੀ ਮੈਂ ਲੈ ਲੈਨੇ ਆ।
ਹਾਂ
ਲੁਧਿਆਣੇ ਸਾਈਡ ਹੀ ਗਈ ਤੇ ਲੁਧਿਆਣੇ ਦੇ ਬੰਦੇ ਆਂਦੇ ਵੀਰ ਪੰਜ ਹਜ਼ਾਰ ਨਫਾ ਦੇ ਦਿੰਦੇ ਸਾਨੂੰ, ਮੈਂ ਲੈ ਦੇ।
ਮੈਂ ਲੈ ਦੇ ਤੇ ਪਰ ਨਹੀਂ, ਜਦੋਂ ਘਰੇ ਰੱਖਣ ਵਾਲਾ ਭੈਣ ਭਰਾ ਲੈਂਦਾ ਫਿਰ ਆਪਾਂ ਸਪਲਾਈ ਅਗਲਾ ਕਹਿੰਦਾ ਖਣੀ ਜਾਣ ਕੇ ਕਰਦੇ ਆ।
ਬਸ ਜੀ। ਹਾਂਜੀ, ਨਾ ਜੀ ਨਾ, ਆਪਾਂ ਬੰਦੇ ਦਾ ਨੰਬਰ ਵੀ ਦੇ ਦਾਂਗੇ ਜਿੰਨਾ ਖੜੀ ਆ ਤੇ ਜਿਹੜੇ ਨਫਾ ਵੀ ਦਿੰਦੇ ਸੀ।
ਹਾਂ
ਬਾਈ ਗਾੜੀ ਵੱਲੋਂ ਕੀ ਪਿਆ ਜੀ, ਤੂੜੀ ਪਈ ਨਿਰੀ।
ਹਾਂ ਤੂੜੀ ਪਈ ਆ। ਤੇ ਫਿਰ ਛੱਡੀਏ ਕੱਟੀ ਜੇ ਦੀ ਚਵਾਈ ਵਿਖਾਈਏ।
ਹਾਂਜੀ
ਚੱਲ ਵਿਖਾ ਲੈ ਰੱਬ ਦਾ ਨਾਂ। ਫਿਰ ਆਪਾਂ ਤੋਕੜ ਗੱਬ ਬਾਅਦ ਚ ਹੀ ਹੋਵਾਂਗੇ ਇੱਧਰ ਹਨਾ, ਪਹਿਲਾਂ ਇਹਨੂੰ ਕੰਪਲੀਟ ਕਰ ਹੀ ਲਈਏ ਕਰਮਾਂ ਵਾਲੀ ਨੂੰ।
ਹਾਂਜੀ,
ਲਓ ਵੀ ਸੱਜਣੋ, ਕੰਡਾ ਕੋਲੇ ਬਾਲਟੀ ਕੋਲੇ ਜਿੰਨਾ ਦੁੱਧ ਕੱਢ ਦੂਗੀ ਤੁਹਾਡੇ ਸ਼ੀਸ਼ਾ ਸਾਹਮਣੇ ਆਜੂ। ਸਵੇਰ ਦਾ ਟਾਈਮ ਆ, ਮੰਨ ਲਓ ਵੀ ਕੋਈ ਦੋ ਤਿੰਨ ਘੰਟਿਆਂ ਦੀ ਲੇਟ ਲਾ ਲਿਓ।
ਰਾਤ ਆਪਾਂ ਜੀ ਸੱਤ ਕੁ ਵਜੇ ਚਵਾਈ ਕੀਤੀ ਆ, ਲੇਟ ਹੀ ਹੋ ਗਏ।
ਆਓ ਫਿਰ ਆਪਾਂ ਨੂੰ ਪਤਾ ਸੀ ਵੀ ਮੀਂਹ ਕਣੀ ਲੇਟ ਹੋ ਜਾਣਾ ਤੇ ਲੇਟ ਹੀ ਚੋਈ।
ਹਾਂ ਹਾਂਜੀ ਹਾਂਜੀ ਹਾਂਜੀ,
ਬਾਕੀ ਬੌਲੇ ਚ ਯਾਰ ਸ਼ਾਹ, ਹਜੇ ਤਾਂ ਧਾਰਾਂ ਹੀ ਚੈੱਕ
ਅਜੇ ਤੇ ਬੋਲੇ ਜਾ ਜੀ ਦੁੱਧ ਪੰਦਰਾਂ ਕਿਲੋ ਮੈਂ ਜੇ ਆਪਾਂ ਗਰੰਟੀ ਲਿਖ ਕੇ ਵੀ ਦੇ ਦਾਂਗੇ। ਗਾੜੀ ਕੋਈ ਸੇਵਾ ਵਾਲਾ ਵੀ ਚਾਹੀਦਾ,
ਨਹੀਂ, ਪੰਦਰਾਂ ਕਿਲੋ ਦੁੱਧ ਤਾਂ ਤੇਰੀ ਮੈਂ ਦੇਊਗੀ, ਹੱਸ ਕੇ ਦੇਊਗੀ, ਕੋਈ ਸ਼ੱਕ।
ਗਾੜੀ ਸੇਵਾ ਵਾਲਾ ਵੀਰ ਵੀ ਚਾਹੀਦਾ। ਇਹ ਨਹੀਂ ਵੀ ਕਵਲੀ ਵੰਡ ਦੀ ਪਾਈਏ ਤੇ ਭੁੱਖੀ ਬੱਧੀਏ, ਫੇਰ ਨਹੀਂ ਜੋ ਦੇਣਾ ਇਹਨੇ।
ਹਾਂ ਫੇਰ ਨਹੀਂ ਦੇਣਾ, ਇਹਦਾ ਬੱਠਲਾ ਨਾ ਪਾਉਣਾ ਪਊ।
ਬਸ ਜੀ, ਚਵਾਈ ਵੇਖੋ ਲਓ।
ਹਾਂ ਥਾਣੀ ਚੰਗਾ ਹੈਪੀ।
ਬਸ ਜੀ,
ਇੱਕ ਐ ਮਗਰ ਵੀ ਕੱਟੀ।
ਮਗਰ ਵੀ ਕੱਟੀਆਂ ਹੀ ਦਿੰਦੀ ਜੀ, ਅੱਗੇ ਵੀ ਦੋ ਕੱਟੀਆਂ ਹੀ ਉਹਨਾਂ ਕੋਲੇ, ਦੋ ਹੀ ਮੱਝਾਂ ਜੀ।
ਅੱਛਾ ਓਕੇ
ਇਹਦੀ ਝੋਟੀ ਵੀ ਇੱਕ ਮੀਣੀ ਆ,
ਓਕੇ, ਕੀ ਪਤਾ ਮਾਲਕ ਕਿਰਪਾ ਕਰੇ ਇਹਦੇ ਵੀ ਕੱਟੀ ਮੀਣੀ ਨਿਕਲਿਆ ਵੇ।
ਸਿੰਘ ਜੇ ਢੇਲਦੇ ਹੋ ਸਕਦੀ ਹੈ ਵੀ। ਹਾਂਜੀ, ਇੱਕ ਮੀਣੀ ਕੱਟੀ ਦਿੱਤੀ ਇਹਨੇ।
ਲਓ ਵੀ ਸੱਜਣੋ, ਇੱਥੋਂ ਬਹਿ ਕੇ ਕਰਾਉਂਗਾ ਹੁਣ ਤੁਹਾਡੀਆਂ ਤਸੱਲੀਆਂ ਸਾਰੇ ਪਾਸਿਆਂ ਤੋਂ। ਵੇਖਿਓ ਮੈਂ ਸੰਭੀ ਵੀ ਪੂਰੀ, ਬੋਡੀ ਸਟਰਕਚਰ ਵਾਲਾ ਤਗੜਾ ਤੇ ਚੱਕਵੇਂ ਪਿੱਠ ਪੁੜੇ ਦੀ ਓਕੇ ਰਿਪੋਰਟ।
ਪੂਰੀ ਜੰਮੀ ਪਲੀ ਆ ਜੀ। ਹਾਂਜੀ,
ਮੀਣੀ ਦੀ ਮੀਣੀ ਤੇ ਘੋਨੀ ਦੀ ਘੋਨੀ, ਤੇ ਮਗਰ ਵੀ ਕੱਟੀ ਆ ਗਈ ਹੈਪੀ।
ਮਗਰ ਵੀ ਕੱਟੀ। ਹਾਂਜੀ, ਪਾਣੀ ਪਸਮਾਈ ਪਾਣੀ ਮਾਰ ਉਹ ਠੋਕ ਆਉਣਾ ਇਹਨੇ।
ਲੋ ਵੀ ਸੱਜਣੋ, ਪਸਮੇ ਆਈ ਆ। ਬਾਕੀ ਇਧਰੋਂ ਵੀ ਤਸੱਲੀ ਕਰਾਵਾਂਗੇ, ਐ ਨਾ ਕਿ ਉਹ ਵੀ ਉਧਰ ਹੀ ਬਹਿ ਗਏ ਆ। ਵੇਖੋ ਥਣ ਕੱਢਿਆ ਕਰਮ ਵਾਲੀ ਨੇ, ਕਿਆ ਬਾਤ ਆ। ਬਾਕੀ ਮਿਲਕ ਵੇਣ ਚੰਗੀ ਆਉਂਦੀ ਹੈਪੀ ਇਹਨੂੰ।
ਹਾਂਜੀ, ਨਾੜਾ ਚੰਗੀਆਂ ਜੀ।
ਹਾਂ, ਇਧਰੋਂ ਤੁਸੀਂ ਧਾਰਾ ਚੈੱਕ ਕਰ ਲਓ, ਉਧਰੋਂ ਤੁਹਾਨੂੰ ਮੈਂ ਚਵਾਈ ਚੈੱਕ ਕਰਾਉਂਗਾ। ਬਾਕੀ ਧਾਰ ਧੂਰ ਲੈਂਦੀ ਆ ਸੱਜਣੋ।
ਵੇਖੋ ਭਾਵੇਂ ਥਾਪੀ ਦੇ ਮੈਂ ਚੋਲੋ,
ਵੀਡੀਓ ਲੰਮੀ ਹੋ ਜਾਊਗੀ ਥੋੜੀ, ਪਰ ਤੁਹਾਡੇ ਪੱਲੇ ਕੁਛ ਪਾਊਗੀ, ਕਿਉਂਕਿ ਭਾਵੇਂ ਘਰੇ ਬੈਠੇ ਵੀ ਮੈਂ ਖਰੀਦ ਲਿਓ।
ਮੈਂ ਕਹਿੰਦਾ ਜੀ ਕੋਈ ਵੀ ਧਾਰ ਚੋਣ ਸਖਤ ਹੋਵੇ, ਮੈਂ ਅਗਲਾ ਅੱਧੇ ਰੁਪਈਏ ਪਾ ਅੱਧੇ ਰੁਪਈਏ ਅਗਲੇ ਦੇ ਘਰੇ ਜਾ ਕੇ ਲਾ ਕੇ ਮੈਂ ਚਵਾ ਕੇ ਆਪਾਂ ਫੇਰ ਲੈ ਲਾਂਗੇ ਜੀ।
ਹਾਂ, ਇਹ ਇੱਕ ਗੱਲ ਹੋਰ ਆ, ਇਹ ਟੈਂਪੂ ਤੋਂ ਉਤਰਨ ਸਾਰ ਵੀ ਮਿਲ ਪੂਗੀ, ਐਡੀ ਮਿੱਠੀ ਆ ਹਨਾ।
ਵੇਖੋ ਥਾਨ ਕਿੱਦਾਂ ਦਾ ਬਣਾਇਆ। ਹਾਂਜੀ ਬਸ ਜੀ,
ਹਾਂ,
ਵੇਖੋ ਥਾਨ ਕਿੱਦਾਂ ਦਾ ਬਣਾਇਆ ਮੈਨੇ।
ਨਹੀਂ ਓਕੇ ਆ ਹੈਪੀ, ਓਕੇ ਆ, ਬਹੁਤ ਚੰਗੀ ਆ। ਕਿਆ ਬਾਤ ਆ, ਚਵਾਈ ਉਦੋਂ ਵੀ ਚੰਗੀ ਆ। ਹੈਂ, ਕਿਆ ਬਾਤ ਆ।
ਤੇ ਹੋਰ ਜੀ।
ਵੇਖੋ ਆ ਸੱਜਣੋ, ਕਿਆ ਬਾਤ। ਲੈ ਮਗਰਲਿਆਂ ਚੋਂ ਵੀ ਮਾਰ, ਮੈਂ ਉੱਠ ਕੇ ਦੂਜੇ ਪਾਸੇ ਹੋਵਾਂ, ਫਿਰ ਉਧਰੋਂ ਵਿਖਾਵਾਂਗੇ ਆਪਾਂ ਨਾਲ ਨਾਲ ਚਵਾਈ। ਨਹੀਂ, ਮਗਰਲਿਆਂ ਚੋਂ ਵੀ ਮੁੱਠ ਨਹੀਂ ਖੋਲਣ ਦਿੰਦੀ ਹਨਾ।
ਨਾ ਜੀ ਨਾ।
ਕਿਆ ਬਾਤ ਆ, ਗਾਵਾਂ ਵਰਗੀ ਆ ਜੱਟਾ।
ਹਾਂਜੀ,
ਬਾਕੀ ਤੇਰਾ ਚੂਨ ਦਾ ਹਿਸਾਬ ਵੀ ਚੰਗਾ। ਕਈ ਬੰਦਿਆਂ ਨੂੰ ਮੈਂ ਚੰਗੀ ਹੁੰਦੀ ਚੂਣ, ਹਾਂ ਕਈ ਵਾਰੀ ਭੈਣਾਂ ਆ ਜਾਂਦੀਆਂ ਆਪਣੀਆਂ ਤੇ ਉਹ ਵੀ ਮਹੂ ਦੇ ਜਾੜੀ ਕੱਢ ਦਿੰਦੀਆਂ ਖਿੱਚ ਖਿੱਚ ਥਾਣ ਹਨਾ।
ਇਹ ਨਹੀਂ ਆਇਆ ਖਿੱਚੀ ਜਾਵਾਂਗੇ, ਉੱਥੇ ਹੀ ਮੈਂ ਚੋਵਾਂਗੇ, ਉੱਥੇ ਤੇ ਲੈ ਲਾ ਕੋੜੇ ਤੇ ਰੂ ਆ ਜੀ ਲਾ।
ਹਾਂ, ਉੱਥੇ ਕਈ ਖਿੱਚਦੇ ਠਾਹ ਨੂੰ। ਸੱਜਣੋ, ਆਉਂਦੀ ਆ ਬਾਲਟੀ ਤਾਂ ਨੂੰ ਭੱਜੀ, ਕਰੀ ਚੱਲਿਓ ਚੈੱਕ ਨਾਲ ਨਾਲ। ਤੇ ਬਾਕੀ ਯਾਰ ਹਜੇ ਹੈ ਵੀ ਤਾਜੀ ਸ਼ਾਹ ਇੱਥੇ ਦਾ।
ਅਜੇ ਤੁਹਾਨੂੰ ਪਤਾ ਸੰਧੂ ਸਾਹਿਬ ਅਜੇ ਤੇ ਕੋਈ ਬਾਨਾ ਨੇ ਮੈਂ ਨੇ ਖਾ ਪੀ ਕੇ।
ਹਾਂ, ਇਹ ਖਾ ਪੀ ਕੇ ਮੈਂ ਬਹੁਤ ਖਿੜੂਗੀ। ਵੇਖੋ ਕੱਟੀ ਬਿਲਕੁਲ ਤਾਜੀ ਤੁਹਾਨੂੰ ਨਜ਼ਰ ਆਉਂਦੀ ਹੋਊ। ਓਕੇ ਰਿਪੋਰਟ। ਮੈਂ ਨਾ ਪੰਜਾਂ ਚਾਰਾਂ ਦਿਨਾਂ ਦੀ ਸੂਈ ਹੋਣੀ ਆ।
ਅੱਜ ਚੌਥਾ, ਅੱਜ ਪੰਜਵਾਂ ਦਿਨ ਹੋਇਆ ਜੀ ਇਹਨੂੰ।
ਹਾਂ,
ਪਰ ਸਰਤੀ ਮੈਂ ਸਾਰੀ ਆਪਾਂ ਸਾਰੀ ਨਿੰਬੂ ਨੂੰ ਛੋੜਤੀ ਆ।
ਠੀਕ ਆ, ਠੀਕ ਆ, ਠੀਕ ਆ। ਤੇ ਬਾਕੀ ਛੋਟੀ ਵੱਖੀ ਦੀ ਮੈਂ ਨੇ ਬਾਲੀ ਤਹਿ ਨਹੀਂ ਮਾਰੀ, ਨਿੱਗਰ ਦੀ ਨਿੱਗਰ ਹੀ ਪਈ ਆ।
ਨਾ ਜੀ ਨਾ, ਚਾਰੂ ਬੜੀ ਆ।
ਲਓ ਵੀ ਸੱਜਣੋ, ਮਗਰਲੇ ਥਣ ਵਿਹਲੇ ਹੋ ਗਏ ਆ ਤੇ ਅਗਲਿਆਂ ਦੀ ਚਵਾਈ ਫੇਰ ਸਟਾਰਟ ਹੋ ਗਈ ਆ, ਚੈੱਕ ਕਰ ਲਓ। ਤੇ ਆਹ ਦੇਖਿਓ ਹੁਣ, ਬਾਕੀ ਕੱਟੀ ਨੂੰ ਵੀ ਛੱਡ ਦੇ, ਮੈਂ ਤਾਂ ਨਾ ਯਾਰ ਹੈਪੀ ਬਸ ਕਰ ਯਾਰ, ਛੱਡ ਦੇ, ਛੱਡ, ਹਾਂ ਛੱਡ ਦੇ, ਛੱਡ ਦੇ ਵਿਚਾਰੀ ਨੂੰ, ਕੱਟੀ ਵੀ ਰਜਾ, ਬੱਚਾ ਨਿਆਣਾ ਹਜੇ, ਕੋਈ ਗੱਲ ਨਹੀਂ।
ਛੱਡ ਦਈਏ ਦੁੱਧ ਅੱਧਾ ਕਿਲੋ ਕਿਲੋ ਹੈਗਾ ਥੱਲੇ ਜੇ, ਉਹ ਛੱਡ ਦਿੰਨੇ ਆਪਾਂ ਬਸ ਜੀ। ਭਾਈ ਸੱਤ ਕਿਲੋ ਦੀ ਬਾਲਟੀ ਆ, ਇਹ ਆਖੋਗੇ ਤਾਂ ਆਪਾਂ ਲੀਟਰ ਮਾਰ ਦਿੰਨੇ ਆ, ਪਰ ਆਪਾਂ ਰੱਖਣਾ ਕੰਡੇ ਤੇ ਆ।
ਠੀਕ ਆ, ਠੀਕ ਆ।
ਇਹ ਨੀ ਹੈਗਾ ਵੀ ਵੀਰ ਕਹੂ ਵੀ ਕਿਆ ਕੰਡੇ ਵਾਲੇ ਮੁੜ ਕੇ ਲੀਟਰਾਂ ਤੇ ਹੋ ਗਏ ਆ। ਲੀਟਰ ਵਾਲਾ ਭਾਵੇਂ ਹੋਵੇ ਤੇ ਬਾਰਾਂ ਤੇਰਾਂ ਕਿਲੋ ਹੀ ਹੋਵੇ, ਅਜੇ ਤੇ ਬੋਲਾ ਹੀ ਆ ਭਾਜੀ।
ਨਾ ਨਾ ਨਾ, ਹਜੇ ਤਾਂ ਬੌਲੇ 'ਚ ਹੀ ਫਿਰਦੀ ਵਿਚਾਰੀ, ਮਾੜਾ ਜਿਹਾ ਮਾਰਦੇ ਚੱਲ ਕੰਡਾ ਫੇਰ ਵੀ।
ਹੂੰ ਹੋ ਗਿਆ ਜੀ।
ਹਾਂ ਸੱਜਣੋ, ਕਰ ਲਓ ਚੈੱਕ। ਨਹੀਂ ਬਾਕੀ ਬੇਫਿਕਰ ਹੋ ਜਾ ਯਾਰ, ਐਡੀ ਨਹੀਂ ਗੱਲ, ਅਗਲੇ ਨੇ ਸੂਈ ਮੈਂ ਆਪਾਂ ਕਿਹੜਾ ਕੋਈ।
ਹੂੰ
ਲਓ ਵੀ ਸੱਜਣੋ, ਤੇ ਆਹ ਕੁਛ ਇਹਨੇ ਕੱਢਿਆ ਬਾਲ।
ਛਿਆਣੋ ਥੋੜਾ ਜਿਹਾ ਕੱਢ ਗਿਆ ਉਹ ਛਿਆਣੋ, ਕੱਟੀ ਨੂੰ ਵੀ ਛੱਡਤਾ ਵੀ ਛੇ ਹੀ ਲਾਓ, ਗਿਆਰਾਂ ਕਿਲੋ ਪੱਕਾ ਆਪਾਂ ਬਾਰਾਂ ਨਹੀਂ, ਗਿਆਰਾਂ ਕਿਲੋ ਜਿਹੜਾ ਵੀਰ ਮੇਰਾ ਮਰਜ਼ੀ ਮੰਨ ਕੇ ਲੈ ਜੇ।
ਹਾਂ, ਕੱਟੀ ਨੂੰ ਵੀ ਛੱਡਤਾ, ਛੇ ਹੀ ਲਾ ਤੂੰ। ਹਾਂ, ਗਿਆਰਾਂ ਦੁੱਧ ਹੁਣ ਮਿਲ ਜੂਗਾ ਹਾਜ਼ਰ ਨਾਜ਼ਰ।
ਹਾਂਜੀ
ਓਕੇ।
ਬਸ ਜੀ।
ਤੇ ਹੈਪੀ ਦੇ ਕਿੰਨੇ ਦੀ ਦਈਏ ਸ਼ਾਹ?
ਭਾਜੀ ਵੇਖੋ, ਮੈਂ ਦੋ ਦਿਨ ਪੰਦਰਾਂ ਕਿਲੋ ਕਰਕੇ ਮੈਂ ਇੱਕ ਪੈਂਤੀ ਦੀ ਵੀ ਵਿਕਦੀ ਆ, ਇੱਕ ਤੀਹ ਚੋਂ ਮਾਨਤਾਨ ਕਰ ਦਿੰਨੇ ਆਪਾਂ।
ਹਾਂਜੀ, ਕਿੰਨਾ ਕੁ ਕਰ ਦਈਏ? ਬਸ ਆਪਾਂ ਚੱਲਦਾ ਪਾਣੀ ਰੱਖਣਾ।
ਬਾ ਇੱਕ ਛੋੜ ਹੀ ਕਰਨੀ, ਇੱਕ ਪੱਚੀ ਆਪਾਂ ਲੈਣਾ ਇਹਦਾ ਬਸ, ਪੰਜੀ ਹਜ਼ਾਰ ਲੈਣਾ ਆਪਾਂ।
ਇੱਕ ਲੱਖ ਤੇ ਪੱਚੀ ਹਜ਼ਾਰ ਲੈਣਾ, ਬਾਕੀ ਮੈਂ ਮੈਂ ਹੀ ਆ।
ਕੋਈ ਵੀਰ ਮੇਰਾ ਜਿਆਦੀ ਕਸਾਈ ਨਾ ਕਰੇ, ਮੈਂ ਨਹੀਂ ਆ ਬਸ ਜੀ।
ਹਾਂ, ਕਸਾਈ ਤਾਂ ਗਾਂਹ ਵੀ ਰੁਪਈਏ ਲੱਖ ਹੀ ਆਈ ਅਸਕਰ ਹਨਾ, ਕਿਹੜਾ ਵੀ ਘਰੇ ਤਿਆਰ ਹੋਈ ਆ।
ਹੂੰ
ਓਕੇ, ਇੱਕ ਪੱਚੀ ਠੀਕ ਆ।
ਇੱਕ ਪੱਚੀ ਲੈਣਾ।
ਉਹਦੇ ਚ ਬਾ
ਕੋਈ ਵੀਰੇ ਛੋੜ ਕਰੂੰਗਾ ਮੌਕੇ ਤੇ ਪੰਜ ਸੱਤ ਹਜ਼ਾਰ ਛੱਡ ਦਿਆਂਗੇ।
ਹਾਂ ਚੱਲ ਜਿੰਨੀ
ਇੱਕ ਲੱਖ ਤੇ ਚੌਵੀ ਆ ਦਊਂਗਾ, ਪੰਜੀ ਦੀ ਇੱਥੇ ਵੀਰ ਨੂੰ ਹਜ਼ਾਰ ਛੋੜ ਕਰਾਂਗੇ।
ਹਜ਼ਾਰ ਛੋੜ ਕਰ ਦਾਂਗੇ, ਚੋਵੇ ਭਾਵਾਂ ਪੰਜ ਚੋ ਲਵੇ ਭਾਵਾਂ ਚਾਰ ਡੰਗ।
ਹਾਂਜੀ, ਇੱਕ ਚੌਵੀ ਆਪਾਂ ਬੁੱਚ ਪਾਉਣਾ, ਭਾਵੇਂ ਦਸ ਦਿਨ ਚੋਈ ਜਾਵੇ, ਵਧੂਗੀ ਘਟੂਗੀ ਨਾ।
ਓਕੇ, ਤੇ ਇਹਦਾ ਕੀ ਹਿਸਾਬ ਆ?
ਹਾਂਜੀ, ਇਹ ਜੇ ਆਪਾਂ ਸਵੇਰੇ ਭਾਜੀ ਇਹਦੀ ਚਵਾਈ ਕਰਤੀ ਮੈਂ ਦੀ, ਇਹ ਬੰਦਿਆਂ ਨੇ ਚੋਲੀ ਸੌਦਾ ਹੋ ਗਿਆ ਮੈਂ ਦਾ, ਤੇ ਪੈਸੇ ਮੁੜ ਕੇ ਉਧਾਰ ਕਰਦੇ ਸੀ।
ਠੀਕ ਆ,
ਇਹਦੇ ਕੋਲ ਭਾਜੀ ਛੇ ਕਿਲੋ ਦੁੱਧ ਜਿੱਦਾਂ ਮਰਜ਼ੀ ਲੀਟਰ ਭਾਵੇਂ ਕੰਡੇ ਤੇ ਰੱਖ ਲਓ, ਭਾਵੇਂ ਲੀਟਰ ਮਾਰ ਲਓ।
ਠੀਕ ਆ, ਛੇ ਦੁੱਧ ਹੈਗਾ।
ਹਾਂਜੀ, ਇਹ ਸਤਵਾਂ ਸੱਤ ਮਹੀਨੇ ਕੰਪਲੀਟ ਕਰਕੇ ਤੇ ਸਾਢੇ ਸੱਤਾਂ ਦੀ ਹੋ ਗਈ ਆ।
ਗੱਭਣ ਕਿੰਨੇ ਚਿਰ ਦੀ ਆ?
ਅੱਜ ਸੋਲਾਂ ਤਰੀਕ ਹੋ ਗਈ ਨਾ, ਸੱਤ ਮਹੀਨੇ ਤੇ ਗਿਆਰਾਂ ਦਿਨ ਹੋ ਗਏ ਜੋ ਅੱਜ ਇਹਨੂੰ ਗਿਆਰਾਂ ਦਿਨ ਹੋ ਗਏ, ਅੱਠਵਾਂ ਲੱਗ ਗਿਆ ਜੀ, ਆਧੇ ਟੱਪ ਗਈ, ਮਗਰ ਮਹੀਨੇ ਰਹਿ ਗਏ ਦੋ ਢਾਈ।
ਹਾਂ, ਸੱਤ ਮਹੀਨੇ ਤੇ ਗਿਆਰਾਂ, ਸੱਤ ਪੂਰੇ ਕਰ ਗਈ ਤੇ ਅੱਠਵਾਂ ਲੱਗ ਗਿਆ, ਅੱਠਵਾਂ ਵੀ ਅੱਧ ਚ ਜਾਵੜੀ। ਤੇ ਫੇਰ ਤਾਂ ਹੁਣ ਯਾਰ ਵਿਚਾਰੀ ਦਾ ਮਹੀਨੇ ਡੇਢ ਦੋ ਹੀ ਰਹਿ ਗਏ, ਇਹਦਾ ਹੁਣ ਡਰਾਈ ਚਾਹੀਦੀ ਆ।
ਹਾਂਜੀ ਭਾਜੀ ਤੇਰਾਂ ਕਿਲੋ ਦੁੱਧ ਦਿੱਤਾ ਮੈਂ ਨੇ।
ਕਿਆ ਬਾਤ ਆ, ਦੁੱਧ ਫਿਰ ਸੱਜਰ ਨੇ ਚੰਗਾ ਦਿੱਤਾ।
ਹਾਂਜੀ ਬਸ ਜੀ, ਕਾਲੀ ਸ਼ਾਹ ਵੇਲੋ ਕੋਈ ਪੂਛ ਤੇ ਵਾਲ ਚਿੱਟੇ ਥੱਲੇ।
ਹਾਂ,
ਇਹਦੇ ਭਾਜੀ ਕੋਈ ਰੁਪਈਏ ਦੋ ਚਾਰ ਨਾਲ ਰਲਾਉਣ ਵਾਲੀ ਸੌਖੀ ਨਹੀਂ, ਮੈਂ ਲੱਖ ਦੀ ਵਿਕਦੀ ਆ ਜੀ।
ਤੇ ਕਿੰਨੇ ਦੀ ਦੇ ਦਿਆਂਗੇ ਆਪਾਂ ਅੱਜ?
ਇਹ ਭਾਜੀ ਮੁੱਲ ਸੱਤਰ ਕਰ ਲਈਏ, ਪਝੱਤਰ ਕਰ ਲਈਏ, ਆਪਾਂ ਪੈਂਹਠ ਹਜ਼ਾਰ ਦੀ ਮੈਂ ਹਾਂ ਨਾ ਦੇਣੀ ਆ।
ਓਕੇ, ਚੈੱਕ ਕਰ, ਆਪਣੀ ਚੈੱਕ ਕਰਾਈ ਆ?
ਹਾਂਜੀ, ਜਿੱਚੋ ਚੈੱਕ ਆਪਾਂ ਕਰਵਾਈ ਪਰਸੋਂ ਚੌਦਾਂ ਅਪ੍ਰੈਲ, ਵੀਰ ਮੇਰਾ ਉਥੇ ਡਾਕਟਰ ਭਾਇਆ ਹੋਇਆ ਗੱਡੀ ਤੋਂ ਲਾਉਣਾ ਸਰ, ਚੈੱਕ ਕਰਵਾ ਲਈ ਮੈਂ, ਚੈੱਕ ਕਰਵਾ ਕੇ ਰੁਪਈਏ ਦੇ ਦੇ।
ਚੈੱਕ ਕਰਾ ਕੇ ਰੁਪਈਏ ਗਿਣਦੇ,
ਹਾਂਜੀ, ਬਹੁਤ ਜ਼ਿਆਦੀ ਇਦਾਂ ਦੀ ਚਵਾਈ ਆ ਜਿੱਦਾਂ ਦੀ ਇਹਨੂੰ ਲੱਗੀ ਆ ਜੀ, ਚੋਰ ਨਹੀਂ ਮੈਂ ਮਾੜੀ ਹੋਊਗੀ।
ਚੋਣ ਚੰਗਾ ਹੋਊਗਾ। ਠੀਕ ਆ, ਠੀਕ। ਕਿੰਨੇ ਦੀ ਕਹਿਤੀ? ਹਾਂ ਨਾ,
ਹਾਂ ਨਾ ਪੈਂਹਠ ਹਜ਼ਾਰ ਦੀ, ਜਿੱਚੋਂ ਇੱਕ ਹਜ਼ਾਰ ਰੁਪਈਆ ਆ ਕੇ ਮਾਨਤਨ ਲੈਣਾ, ਪੈਂਹਠ ਹਜ਼ਾਰ ਛੋੜ।
ਪੈਂਹਠ ਹਜ਼ਾਰ ਦੀ ਦੇ ਦੇ। ਠੀਕ ਆ, ਲੈਣਾ ਪੈਂਹਠ ਦੇ ਹਜ਼ਾਰ ਛੋੜ ਕਰ ਦਾਂਗੇ ਆਏ ਭੈਣ ਭਰਾ।
ਹਾਂਜੀ ਹਾਂਜੀ, ਮੌਕੇ ਤੇ ਕੋਈ ਵੀਰ ਮੇਰਾ ਨਾ ਕਿ ਵੀਰ ਬਾਹਰ ਦੇ ਤਰੇਹਠ ਲਾ ਪੈਂਹਠ ਹਜ਼ਾਰ ਲੈਣਾ, ਇਹਦਾ ਇੱਕ ਪੱਚੀ ਲੈਣਾ ਆਪਾਂ, ਕਿਉਂਕਿ ਮੁੱਲ ਆਪਾਂ ਉਹਨਾਂ ਨੇ ਕੀਤੇ ਜਿੰਨੇ ਜਿੰਨੇ ਲੈਣੇ।
ਠੀਕ ਆ, ਧੰਨਵਾਦ ਸੱਜਣੋ।
ਵੇਲੋ ਭਾਜੀ, ਐ ਮੈਂ ਨਿੰਬੂ ਇਹ ਦੁੱਧ ਕਿਲੋ ਮੈਂ ਫੇਰ ਲਾਈ ਬੱਚੇ ਜੋਗਾ ਹੋਊਗਾ ਬਾਰਾਂ ਕਿਲੋ ਹੀ ਬੋਲਾ, ਪਰ ਆਪਾਂ ਗਰੰਟੀ ਗਿਆਰਾਂ ਕਿਲੋ ਬੋਲੇ ਦੀ ਦੇਣੀ ਆ।
ਹਾਂ ਠੀਕ ਆ, ਬਾਕੀ ਨਿੱਗਰ ਬਹੁਤ ਆ।
ਹਾਂਜੀ ਹਾਂਜੀ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।